ਇਹ ਦੂਜੀ ਪਾਰਟੀ ਵੱਲੋਂ ਢਾਈਆਂ ਗਈਆਂ, ਸਾਡੀ ਮਾਲਕੀ ਆ ਵੀਰ ਜੀ ਇਹ ਸਾਡੀ।
ਹੂੰ
ਅਸੀਂ ਹੱਕਦਾਰ ਆ, ਸਾਡੇ ਨਿ- ਨਿ- ਜਿਹੜੇ ਬੱਚੇ ਆ ਉਹ ਨਸ਼ਿਆਂ ਦੇ ਅਗਲਿਆਂ ਨੇ ਆਦੀ ਕਰ ਦਿੱਤੇ ਆ ਤੇ ਸਾਡੇ ਦੇ ਘਰ ਦੇ ਕਾਗਜ਼ ਕਬਜ਼ਾ ਕਰਨਾ ਚਾਹੁੰਦੇ ਸਾਡੇ ਦੇ।
ਹੂੰ
ਅਸੀਂ ਕਿੱਧਰ ਜਾਈਏ? ਸਾਡੀ ਸਾਡੀ ਸੁਣਾਈ ਹੋਣੀ ਚਾਹੀਦੀ ਭਾਜੀ।
ਵੀ ਇਹਨਾਂ ਦੇ ਜੱਦੀ ਪੁਸ਼ਤੀ ਇਹਨਾਂ ਦਾ ਥਾਂ ਵਾ ਤੇ ਵਿਚਾਰੇ ਅਸੀਂ ਕਿੱਥੇ ਕਿੱਥੇ ਜਾ ਕੇ ਇਹ ਕਾਗਜ਼ ਨਹੀਂ ਗੇ ਵਿਖਾਏ, ਕਿੱਥੇ ਨਹੀਂ ਮਿੰਨਤਾਂ ਕੀਤੀਆਂ, ਤੇ ਪਰ ਸਾਨੂੰ ਇਹ ਨਹੀਂ ਪਤਾ ਲੱਗਦਾ, ਸਾਡਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਦਾ ਨਜਾਇਜ਼ ਕੌਣ ਕਬਜ਼ਾ ਇਹਨਾਂ ਦੇ ਥਾਂ ਤੇ ਕਰਦਾ।
ਹੂੰ ਹੂੰ ਹੂੰ
ਇਹ ਵੀ ਕਹਿਣ ਵੀ ਉਹਨਾਂ ਨੇ ਨਸ਼ੇੜੀ ਬੰਦੇ ਨੇ, ਉਹਨਾਂ ਦਾ ਫਾਇਦਾ ਚੁੱਕਣ ਡਏ ਸੀ, ਉਹਨੂੰ ਕੁਛ ਕਰ ਸਕਦੇ। ਭਗਵੰਤ ਮਾਨ ਦੀ ਸਾਡੀ ਸੁਣੋ ਜਨਾਨੀ ਦੀ।
ਨਾ ਜੀ।
ਅਮਰਜੀਤ ਕੌਰ ਹੈ ਭਾਜੀ।
ਅਮਰਜੀਤ ਕੌਰ ਜੀ, ਅੱਜ ਜਿਹੜੀਆਂ ਤੁਸੀਂ ਦੀਵਾਰਾਂ ਕਰ ਰਹੇ ਸੀ, ਇਹ ਕਿਹਨਾਂ ਵੱਲੋਂ ਢਾਈਆਂ ਗਈਆਂ?
ਇਹ ਦੂਜੀ ਪਾਰਟੀ ਵੱਲੋਂ ਢਾਈਆਂ ਗਈਆਂ, ਸਾਡੀ ਮਾਲਕੀ ਆ ਵੀਰ ਜੀ ਇਹ ਸਾਡੀ।
ਹੂੰ
ਅਸੀਂ ਹੱਕਦਾਰ ਆ, ਸਾਡੇ ਨਿ- ਨਿ- ਜਿਹੜੇ ਬੱਚੇ ਆ ਉਹ ਨਸ਼ਿਆਂ ਦੇ ਅਗਲਿਆਂ ਨੇ ਆਦੀ ਕਰ ਦਿੱਤੇ ਆ ਤੇ ਸਾਡੇ ਦੇ ਘਰ ਦੇ ਕਾਗਜ਼ ਕਬਜ਼ਾ ਕਰਨਾ ਚਾਹੁੰਦੇ ਸਾਡੇ ਦੇ।
ਹੂੰ
ਤੇ ਅਸੀਂ ਕਿੱਧਰ ਜਾਈਏ? ਤੇ ਸਾ- ਭਗਵੰਤ ਤਾਂ ਹੀ ਸਾਡੀ ਪਹੁੰਚ ਜਾਣੀ ਚਾਹੀਦੀ ਆ ਇਹ।
ਹੂੰ
ਤੇ ਪੁਲਿਸ ਵਾਲੇ ਜਿਹੜੇ ਆ ਉਹ ਸਾਡੀ ਹੈਲਪ ਨਹੀਂ ਕਰਦੇ।
ਇਹ ਇਹ ਕਿੰਨੇ ਦਿਨ ਹੋ ਗਏ ਇਹ ਕੰਮ ਚੱਲਦੇ ਨੂੰ?
ਸਾਡੇ ਅੱਠ ਦਿਨ ਹੋ ਗਏ ਕੰਮ ਚੱਲਦੇ ਨੂੰ।
ਤੇ ਉਹ ਰਾਤ ਦੇ- ਰਾਤ
ਰਾਤ ਆਇਆ ਤੇ ਰਾਤ ਆ ਕੇ ਤੇ ਸਾਰਾ ਕੁਝ ਬੂਹਾ ਬਾਵਾ ਸਭ ਕੁਝ ਸੁੱਟ ਕੇ ਕੰਧਾਂ ਲੈ ਕੇ ਆਏ ਆ ਟਰੈਕਟਰ।
ਹੂੰ
ਅਸੀਂ ਕਿੱਧਰ ਜਾਈਏ?
ਕੀ
ਸਾਡੀ ਸਾਡੀ ਸੁਣਾਈ ਹੋਣੀ ਚਾਹੀਦੀ ਭਾਜੀ।
ਕੀ ਮੰਗ
ਅਸੀਂ ਕੀ ਕਰੀਏ? ਸਾਨੂੰ ਸਾਫ਼ ਮਿਲਣਾ ਚਾਹੀਦਾ, ਸਾਫ਼ ਮਿਲਣਾ ਚਾਹੀਦਾ ਸਾਨੂੰ। ਇਹਦੇ ਤੇ ਸਾਨੂੰ ਮਾਰ ਜਾਗੇ, ਸਾਨੂੰ ਖਤਰਾ।
ਕੀ ਮੰਗ ਕਰਦੇ ਹੋ?
ਇਹ ਸਾਫ਼ ਹੋਣਾ ਚਾਹੀਦਾ, ਸਾਨੂੰ ਸਾਫ਼ ਮਿਲਣਾ ਚਾਹੀਦਾ।
ਹੂੰ। ਤਾਂ
ਸਾਡੀ ਜਾਦੀ ਪੁੱਛੀ ਸਾਡੀ ਇਹ ਹੈਗੀ ਆ।
ਤੁਸੀਂ ਪ੍ਰਸ਼ਾਸਨ ਕੋਲ ਜਾ ਕੇ ਕਦੀ ਆਪਣੇ ਅਹ, ਜ਼ਮੀਨ ਦੇ ਕਾਗਜ਼ ਵਿਖਾਏ?
ਵਿਖਾਏ ਭਾਜੀ,
ਹੂੰ
ਹਾਂ ਸਰ,
ਵਿਖਾਏ, ਸਾਰਿਆਂ ਨੂੰ ਵਿਖਾਏ ਕਾਗਜ਼। ਉਹਨਾਂ ਕਿਹਾ ਕਾਗਜ਼ ਤੁਸੀਂ ਹੱਕਦਾਰ ਜੇ, ਸਾਡੀ ਇਹ ਮਾਲਕੀ ਆ।
ਹੂੰ ਹੂੰ
ਤੇ ਉਹਨਾਂ ਨੇ ਵਿੱਚੋਂ ਆ ਸਾਰਾ ਖਾ ਦਿੱਤਾ।
ਹੁਣ ਰਾਤ ਜਿਹੜੇ ਆਏ ਪ- ਪਤਾ ਲੱਗਾ ਕੌਣ ਕਿਹੜੇ ਕਿੰਨੇ ਕੁ ਬੰਦੇ?
ਸਾਨੂੰ ਉਹਦਾ ਨੀ ਪਤਾ ਲੱਗਾ। ਉਹ ਬੰਦੇ ਆਏ ਜਿਹੜੇ ਪਹਿਲੇ ਆਏ ਆ, ਜਿਹੜੇ ਦਿਨੇ ਆਏ ਉਹ ਹੀ ਆਏ ਫੇਰ।
ਹੂੰ ਇਸ ਜਗ੍ਹਾ ਦਾ ਕੋਈ ਕੋਰਟ ਕੇਸ ਵੀ ਚੱਲਦਾ ਸੀ?
ਇਹ ਪਹਿਲਾਂ ਕੇਸ ਚੱਲਦਾ ਸੀ, ਉਹ ਸਾਡਾ ਕੇਸ ਜਿੱਤਿਆ ਗਿਆ, ਦੋ ਵਾਰੀ ਜਿੱਤ ਜਿੱਤੇ ਆ।
ਜਿਹੜਾ ਰੱਟਾ ਸੀ ਉਹ ਤੇ ਵੇਚ ਦਿੱਤਾ ਥਾਂ।
ਹੂੰ
ਇਹ
ਜਿਹੜਾ ਹੈਗਾ ਸੀ ਉਹ ਸਾਡਾ ਵੇਚਿਆ ਗਿਆ।
ਹੂੰ
ਇਹ ਤਾਂ ਸਾਡੀ ਆਪਣੀ ਘਰ ਦੀ ਜ਼ਮੀਨ ਆ। ਇਹ ਇਹ ਲਗਾ ਭਗਵੰਤ ਸਿੰਘ ਦਾ ਵੀਡੀਓ ਜਾਣੀ ਚਾਹੀਦੀ ਸਾਡੀ। ਉਹ ਕਹਿੰਦਾ ਤਾਂ ਸਾਨੂੰ ਮਾਰ ਜਾਣਗੇ ਭਾਜੀ ਇਹ।
ਇਹ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਰਿੰਦਰ ਕੌਰ।
ਇਹ ਨਰਿੰਦਰ ਕੌਰ ਜੀ, ਇਹ ਤੁਹਾਡੇ ਕੀ ਲੱਗਦੇ ਨੇ ਜਿਨ੍ਹਾਂ ਦੀਆਂ ਜਗ੍ਹਾ ਦੇ ਵਿੱਚ?
ਇਹ ਇਹ ਮੇਰੀ ਭੈਣ ਹੈ।
ਤੁਹਾਡੀ ਭੈਣ ਨੇ।
ਹਾਂਜੀ। ਤੇ ਇਹ ਮਸਲਾ ਇਹ ਆ ਵੀ ਇਹਨਾਂ ਦੇ ਜੱਦੀ ਪੁਸ਼ਤੀ ਇਹਨਾਂ ਦਾ ਥਾਂ ਵਾ ਤੇ ਵਿਚਾਰੇ ਅਸੀਂ ਕਿੱਥੇ ਕਿੱਥੇ ਜਾ ਕੇ ਇਹ ਕਾਗਜ਼ ਨਹੀਂ ਗੇ ਵਿਖਾਏ, ਕਿੱਥੇ ਨਹੀਂ ਮਿੰਨਤਾਂ ਕੀਤੀਆਂ, ਤੇ ਪਰ ਸਾਨੂੰ ਇਹ ਨਹੀਂ ਪਤਾ ਲੱਗਦਾ, ਸਾਡਾ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਦਾ ਨਜਾਇਜ਼ ਕੌਣ ਕਬਜ਼ਾ ਇਹਨਾਂ ਦੇ ਥਾਂ ਤੇ ਕਰਦਾ।
ਇਹ ਕੀ ਮਸਲਾ ਸਾਰਾ? ਹੂੰ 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 ਹੂੰ
ਉਹ ਸਾਹਮਣੇ ਨਹੀਂ ਆਉਂਦਾ, ਚੋਰੀ ਆਣ ਕੇ ਰਾਤ ਇਹ ਢਾਉਂਦੇ ਆ।
ਇਹ ਭੈ- ਭੈਣ ਜੀ, ਪਹਿਲਾਂ ਇਹ ਜ਼ਮੀਨ ਇਹ ਪਲਾਟ ਸੀ ਕਿ ਪਹਿਲਾਂ ਇਹ ਵਗਦੀ ਸੀ ਜ਼ਮੀਨ?
ਨਹੀਂ, ਇਹ ਜ਼ਮੀਨ ਪਹਿਲਾਂ ਵਗਦੀ ਸੀ, ਉਦੋਂ ਵਾਹੁੰਦੇ ਸੀ ਇਹਨਾਂ ਦਾ ਦ- ਅਹ ਇਹਨਾਂ ਦਾ ਸਹੁਰਾ ਹਰਭਜਨ ਸਿੰਘ।
ਉਦੋਂ ਕੌਣ ਵਾਹੁੰਦਾ ਹੁੰਦਾ ਸੀ ਇਹਨਾਂ? ਉਹਦਾ ਹੂੰ।
ਹਾਂਜੀ, ਉਹ ਵਾਹੁੰਦੇ ਸੀ, ਪੱਠੇ ਬੀਜਦੇ ਸੀ।
ਹੂੰ।
ਇੱਥੇ ਮੁੜ ਕੇ ਆਣ ਕੇ ਇਹਨਾਂ ਨੇ ਕੋਠੀਆਂ ਪਾਈਆਂ, ਪਲਾਟ ਕੱਟ ਕੇ ਦਿੱਤੇ ਉਸੇ ਜ਼ਮੀਨ ਦੇ ਵਿੱਚੋਂ।
ਹੂੰ।
ਤੇ ਇਹਦਾ ਮਤਲਬ ਇਹ ਥੋੜੀ ਹੈ ਕਿ ਨਜਾਇਜ਼ ਆਣ ਕੇ ਤੇ ਕਬਜ਼ਾ ਕਰ ਲੈਣ।
ਹੂੰ।
ਤੇ ਅਸੀਂ ਇਹੋ ਬੇਨਤੀ ਕਰਦੇ ਆ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ। ਇਹ ਵੀਡੀਓ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ।
ਹੂੰ।
ਤੇ ਇਹ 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 ਜਿਹੜੇ ਨਜਾਇਜ਼ ਕਬਜ਼ਾ ਕਰਦੇ ਆ, ਇਹਨਾਂ ਨੂੰ ਰੋਕਣਾ ਚਾਹੀਦਾ।
ਹਾਂਜੀ ਭੈਣ ਜੀ, ਕੀ ਨਾਂ ਜੀ?
ਸਵਰਨ ਕੌਰ।
ਇਹ ਸਵਰਨ ਕੌਰ ਜੀ, ਆ ਜਿਹੜਾ ਭੈਣ ਭੈਣ ਵੱਲੋਂ ਜਿਹੜਾ ਘਰ ਬਣਾਇਆ ਜਾ ਰਿਹਾ ਸੀ, ਹਵੇਲੀ ਵਾਲੀ ਆਵਾਜ਼ ਆ ਰਹੀ ਸੀ, ਕੌਣ ਲੋਕ ਢਾਹ ਕੇ ਗਏ ਰਾਤ?
ਹੂੰ। ਪਤਾ ਨਹੀਂ ਭਾਜੀ, ਜਿਹੜੇ ਅੱਗੇ ਆਏ ਉਹੀ ਸੀ।
ਹੂੰ।
ਜਿਹੜੇ ਦਿਨੇ ਆਏ ਸੀ ਉਹੀ ਰਾਤ ਢਾਹ ਕੇ ਗਏ।
ਹੂੰ।
ਤੇ ਉਹਨਾਂ ਦੇ ਬੇਟੇ ਨਸ਼ੇੜੀ ਆ।
ਹੂੰ।
ਤੇ ਜਿਹੜਾ ਭਾਜੀ ਆ ਉਹ ਦਿਮਾਗੀ ਥੋੜਾ ਜਿਹਾ ਪ੍ਰੈਸ਼ਰ ਪਿਆ ਉਹਨਾਂ ਨੂੰ, ਉਹ ਕੋਈ ਗੱਲ ਗੱਲ ਬਾਤ ਨਹੀਂ ਉਹਨਾਂ ਕੋ ਹੋ ਰਹੀ ਤੇ ਇਹ ਨਜਾਇਜ਼ ਕਬਜ਼ਾ ਕਰੀ ਜਾ ਜਾ ਰਹੇ ਆ।
ਹੂੰ। ਹੂੰ।
ਅੱਗੇ ਵੀ ਮੈਂ ਵੀਡੀਓ ਪਾਈ ਕਿ ਸਾਡੇ ਨਸ਼ੇੜੀ ਹੋ ਗਏ ਸਾਰੇ ਬੱਚੇ, ਉਹਦਾ ਫਾਇਦਾ ਠਾਉਣ ਡਏ ਠਾਉਣ ਡਏ ਜਿਹੜੇ ਠੱਗ ਆ, ਇਹ ਠੱਗ ਠਾਉਣ ਡਏ ਫਾਇਦਾ ਵੀ ਇਹਨਾਂ ਦੇ ਹੁਣ ਜ਼ਮੀਨਾਂ ਮੇਰਾ ਕੋਲ ਮਹਿੰਗੀ ਜ਼ਮੀਨ ਸਾਡੀ, ਇਹਨਾਂ ਦਾ ਕਿਹੜਾ ਸਾਡੇ ਹੱਥ 'ਚ ਆ ਜੇ।
ਹੂੰ। ਹੂੰ।
ਬੱਚਿਆਂ ਦਾ ਫਾਇਦਾ ਚੁੱਕਣ ਡਏ ਸਾਡੇ ਦਾ ਵੀ ਇਹਨਾਂ ਦੇ ਬੱਚੇ ਨਸ਼ੇੜੀ ਆ।
ਮੰਗ ਕਰਦੇ ਹੋ ਸਰਕਾਰ ਕੋਲ?
ਆਏ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੀ ਸਾਡਾ ਹੱਕ ਸਾਨੂੰ ਦਵਾਇਆ ਜਾਏ।
ਹੂੰ।
ਅੱਗੇ ਜੱਦੀ ਪੁੱਤੀ ਦਾ ਥਾਂ ਮਾਂ ਦੇ ਦਾਦੇ ਬਾਬਿਆਂ ਦਾ ਥਾਂ, ਲੱਖਾਂ ਰੁਪਈਆ ਦਾ ਸਾਡਾ ਨੁਕਸਾਨ ਕਰ ਗਏ ਆ। ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਸਾਡਾ ਇਹਨਾਂ ਸਾਰਾ ਵੇਖੋ ਕਿੰਨਾ ਸਾਡਾ ਨੁਕਸਾਨ ਕਰਦੇ, ਵੇਖੋ ਵੇਖੋ ਸਾਡਾ ਕਿੰਨਾ ਨੁਕਸਾਨ ਕਰਤਾ। ਵੇਖੋ ਇਹ ਸੀ ਇਹ ਵੀ ਕਹਿਣ ਡਏ ਵੀ ਇਹਨਾਂ ਨੇ ਨਸ਼ੇੜੀ ਬੰਦੇ ਨੇ, ਉਹਨਾਂ ਦਾ ਫਾਇਦਾ ਚੁੱਕਣ ਡਏ ਆ ਵੀ ਉਹ ਨੀ ਕੁਛ ਕਰ ਸਕਦੇ। ਭਗਵੰਤ ਮਾਨ ਜੀ ਸਾਡੀ ਸੁਣੋ ਜਨਾਨੀਆਂ ਦੀ। ਬੇਟੀਆਂ ਉਹਨਾਂ ਦੀਆਂ, ਆਵੇ ਬੇਟੀ ਦਿਖਾ ਦਿਓ ਉਹਨਾਂ ਦੀ, ਛੋਟੀਆਂ ਛੋਟੀਆਂ ਬੇਟੀਆਂ ਇਹਨਾਂ ਦੀਆਂ, ਬੇਟੀਆਂ ਹੀ ਆ, ਆ ਵੇਖ ਲਓ।
ਬੇਟਾ ਦਿੱਤਾ ਨਹੀਂ ਰੱਬ ਨੇ।
ਇਹਨਾਂ ਦੀ ਤੁਸੀਂ ਸੁਣਨੀ ਆ, ਸਰਕਾਰ ਨੇ ਸੁਣਨੀ ਆ, ਨਹੀਂ ਕਿਸੇ ਨੇ ਵੀ ਸੁਣਨੀ।
ਪਰ ਗੋਇੰਦਵਾਲ ਤੋਂ ਬੀਬੀ ਅਮਰਜੀਤ ਕੌਰ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਜ਼ਬਰਦਸਤੀ ਮੇਰੀ ਜਗ੍ਹਾ ਦੇ ਉੱਪਰ ਕਬਜ਼ਾ ਕਰ ਰਿਹਾ, ਕੀ ਮਸਲਾ ਕਰਦੇ?
ਇਹਨਾਂ ਦਾ ਹੀ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਡਿਸਪਿਊਟ ਆ। ਉਹ ਕਹਿੰਦਾ ਵੀ ਅਸੀਂ ਸਾਡੇ ਹੱਕ 'ਚ ਆ, ਇਹ ਕਹਿੰਦਾ ਸਾਡੇ ਹੱਕ 'ਚ ਆ। ਇਹਨਾਂ ਦੋਨਾਂ ਪਾਰਟੀਆਂ ਨੂੰ ਅੱਜ ਸ਼ਾਮੀ ਪੰਜ ਵਜੇ ਬੁਲਾਇਆ। ਇਹਨਾਂ ਨੂੰ ਕਿਹਾ ਵੀ ਆਪੋ ਆਪਣੇ ਕਾਗਜ਼ ਪੱਤਰ ਲੈ ਕੇ ਆਓ, ਰਿਕਾਰਡ ਲਿਖਾਂਗੇ, ਮਾਲ ਮਹਿਕਮੇ ਨਾਲ ਗੱਲ ਕਰਾਂਗੇ, ਜਿਹੜਾ ਅਸਲ ਹੱਕਦਾਰ ਆ ਉਹਦਾ ਬਣਦਾ ਉਹਨੂੰ ਥਾਂ ਜਿਹੜਾ ਦਵਾਇਆ ਜਾਊਗਾ।
ਸਰ, ਦੂਜੀ ਪਾਰਟੀ ਜਿਨ੍ਹਾਂ ਨੇ ਅੱਜ ਦੀਵਾਰਾਂ ਢਾਈਆਂ ਦੇ ਗਈਆਂ ਜਿਨ੍ਹਾਂ ਵੱਲੋਂ, ਉਹਨਾਂ ਨੇ ਵੀ ਕੋਈ ਦਰਖਾਸਤ ਦਿੱਤੀ ਹੈ?
ਅੱਜ ਬਿਲਕੁਲ ਦਰਖਾਸਤ ਦਿੱਤੀ ਹੈ, ਉਹਨਾਂ ਵੀ ਦਿੱਤੀ ਆ ਜੀ, ਇਹਨਾਂ ਵੀ ਦਿੱਤੀ ਆ। ਅੱਜ ਪੰਜ ਵਜੇ ਦਾ ਟਾਈਮ ਹੈ ਦੋਵਾਂ ਪਾਰਟੀਆਂ ਦਾ। ਦੋਨਾਂ ਪਾਰਟੀਆਂ ਦੇ ਕਾਗਜ਼ ਪੱਤਰ ਵੇਖ ਕੇ ਜਿਹਦੇ ਫੇਵਰ 'ਚ ਹੋਊਗਾ ਉਹਦੇ ਹੱਕ 'ਚ ਕਰਾਂਗੇ।